ਕਮੇਟੀ ਵੱਲੋਂ ਪਾਣੀ ਆ ਜਿਹੜਾ ਉਹ ਰੋਕ ਦਿੱਤਾ ਗਿਆ, ਬਿਲਕੁਲ ਡਰੰਮ ਖਾਲੀ ਨੇ, ਪਾਣੀ ਦੇ ਬੁਰੇ ਹਾਲ ਨੇ ਜੀ। ਹੈਗਾ ਜੀ ਪਾਣੀ?
ਬਿਲਕੁਲ ਪਾਣੀ ਨਹੀਂ ਆ ਰਿਹਾ ਸਵੇਰ ਦੇ, ਇਹਨਾਂ ਨੇ ਪਤਾ ਨਹੀਂ ਜਾਣ ਕੇ ਬੰਦ ਕੀਤੀ ਹੈ।
ਫਿਰ ਤੁਸੀਂ ਇਹ ਵੇਖੋ ਵੀ ਅਸੀਂ ਛਬੀਲ ਲਾਈ ਏ, ਸਵੇਰੇ ਕਹਿ ਕੇ ਮੋਟਰ ਚਲਵਾਈ ਏ ਪਹਿਲੋਂ, ਹੁਣ ਉਹਨਾਂ ਨੇ ਪਾਣੀ ਬੰਦ ਕਰ ਛੱਡਿਆ ਸਾਡਾ।
ਕਿਹਨੇ ਕਰਤਾ ਜੀ ਪਾਣੀ ਬੰਦ?
ਇਹ ਕਮੇਟੀ ਨੇ ਜੀ। ਅਸੀਂ ਫੋਨ ਵੀ ਕਰਨੇ ਆ ਪਏ, ਅੱਗੋਂ ਕਹਿੰਦੇ ਨੇ ਵੀ ਸਾਡੇ ਤੋਂ ਨਹੀਂ ਵਾਰ-ਵਾਰ ਮੋਟਰ ਚੱਲਦੀ। ਇੰਨੀ ਸੰਗਤ ਵੇਖੋ ਇੱਥੇ ਪਹੁੰਚੀ ਏ। bhagwant mann ਜਿਹੜਾ ਬੜੀਆਂ ਗੱਲਾਂ ਮਾਰਦਾ ਪਿਆ, ਮੋਦੀ ਕੀ ਕਰਦਾ, ਫਲਾਣਾ ਕੀ ਕਰਦਾ, ਦੂਜਾ ਕੀ ਕਰਦਾ, ਤੀਜਾ ਕੀ ਕਰਦਾ, ਆਪ ਕੀ ਕਰਦਾ ਪਿਆ?
ਹਾਂਜੀ ਬਾਬਾ ਜੀ।
ਇਹ ਰੈਬਰ ਪਾਤਾ, ਸਾਰੇ ਵੇਲੇ ਖਾਤੇ ਰੈਬਰ, ਸਾਨੂੰ ਪਾਣੀ ਨਹੀਂ ਮਿਲ ਰਿਹਾ।
ਕਮੇਟੀ ਵੱਲੋਂ ਪਾਣੀ ਬੰਦ ਕਰ ਦਿੱਤਾ ਗਿਆ, ਕਿਹਾ ਜਾ ਰਿਹਾ ਹੈ ਕਿ ਅਸੀਂ ਬਾਰ-ਬਾਰ ਮੋਟਰ ਨਹੀਂ ਚਲਾ ਸਕਦੇ। ਭਾਜੀ, ਇੱਥੇ ਵੱਡੇ ਇਕੱਠ ਨੇ, ਲੋਕ ਪਾਣੀ ਕੰਨਿਓ ਮਰ ਰਹੇ ਨੇ।
ਬਾਰ-ਬਾਰ ਨਹੀਂ, ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਬਾਰ-ਬਾਰ ਮੋਟਰ ਚਲਾ ਸਕਦੇ?
ਇਹ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਲੱਗਦਾ ਜੀ ਫਿਰ ਕੀਤਾ ਜੀ।
ਸਾਜ਼ਿਸ਼ ਦੇ ਤਹਿਤ ਹੀ ਲੱਗਦਾ ਜੀ। ਵੇਖੋ, ਬੜੀ ਵੱਡੀ ਸਾਜ਼ਿਸ਼ ਹੈ। ਸਾਨੂੰ ਸ਼ੁਰੂ ਤੋਂ ਹੀ ਇਹਨਾਂ ਕੰਮਾਂ ਤੋਂ, ਜਿਹੜੇ ਕੌਮ ਦੇ ਜਿਹੜੇ ਕੰਮ ਨੇ, ਇਹ ਸਰਕਾਰਾਂ ਡੱਕਦੀਆਂ ਆਈਆਂ। ਅਸੀਂ ਨਾ ਕੱਲ ਹਾਰੇ ਸਾਂ, ਨਾ ਅੱਜ ਹਾਰਾਂਗੇ। ਜਦੋਂ ਸਿੰਘ ਕੋਈ ਸਿਦਕ ਦੇ ਉੱਤੇ ਤੁਲ ਜਾਂਦਾ, ਸੰਗਤ ਸਿਦਕ ਤੇ ਤੁਲ ਜਾਂਦੀ ਏ, ਫਿਰ ਵੱਡੇ ਵੱਡੇ ਜ਼ਾਬਰ ਵਰਗੇ, ਬਾਬਰ ਵਰਗੇ ਜਿਹੜੇ ਨੇ ਉਹ ਵੀ ਝੁਕ ਜਾਂਦੇ ਨੇ ਗੁਰੂ ਘਰ ਦੇ ਅੱਗੇ। ਵੇਖੋ, ਸਾਡੀ ਪੁਲਿਸ ਦੇ ਵਿੱਚ ਸਿੱਖ ਬੰਦੇ ਵੀ ਨੇ, ਜਿਨ੍ਹਾਂ ਦੇ ਵਾਸਤੇ ਗੁਰੂ ਓਨਾ ਹੀ ਹਾਜ਼ਰ ਨਾਜ਼ਰ ਹੈ ਜਿੰਨਾ ਮੇਰੇ ਵਾਸਤੇ ਹੈ। ਉਹਨਾਂ ਨੂੰ ਇਹ ਕੰਮ ਸਾਰੇ ਛੱਡ ਕੇ ਅੱਜ ਸੰਗਤ ਦਾ ਸਤਿਕਾਰ ਕਰਨਾ ਚਾਹੀਦਾ ਸੀ, ਸੰਗਤ ਦੀ ਸੇਵਾ ਦੇ ਵਿੱਚ ਆਪਣੇ ਵੱਲੋਂ ਵੱਧ ਤੋਂ ਵੱਧ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਪਰ ਸੜਕਾਂ ਦੇ ਉੱਤੇ ਇਹਨਾਂ ਨੂੰ ਫਿਕਰ ਲੱਗਾ ਵੀ ਇੰਨਾ ਜਾਮ ਲੱਗ ਗਿਆ ਤੇ ਇਹਨੂੰ ਤੋਰਾਂਗੇ ਕਿਵੇਂ, ਕੀ ਬਣ ਗਿਆ ਇਹ ਤੇ।
ਨਹੀਂ ਜੀ, ਪਾਣੀ ਦੀ ਬੜੀ ਦਿੱਕਤ ਆ ਜੀ, ਕੀ ਕਾਰਨ ਕੀ ਆ, ਮੋਟਰ ਕਿਉਂ ਨਹੀਂ, ਪਾਣੀ ਕਿਉਂ ਨਹੀਂ ਆ ਰਿਹਾ ਜੀ?
5 ਮਿੰਟ ਉਹ ਖੋਲਿਆ ਸਰ, 5 ਮਿੰਟ ਬਾਅਦ 5 ਮਿੰਟ ਤੱਕ ਵਾਲ ਖੋਲਿਆ ਕਲਾਮਾ ਪੱਤੀ।
ਇਸ ਸਮੇਂ ਸਮਾਣੇ ਵਿੱਚ ਸਰਬ ਧਰਮ Beadbi ਰੋਕੂ ਮੋਰਚਾ ਚੱਲ ਰਿਹਾ ਹੈ, ਮੋਰਚੇ 'ਚ ਮੌਜੂਦ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੇ ਇਕੱਠ ਨੇ ਇੱਥੇ, ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਪਹੁੰਚੀਆਂ ਨੇ। ਸੋ ਹਰ ਇੱਕ ਇਨਸਾਨ ਇਹ ਮੰਗ ਕਰ ਰਿਹਾ ਹੈ ਕਿ Beadbi ਤੇ ਸਖਤ ਕਾਨੂੰਨ ਬਣੇ, ਪਰ ਸਰਕਾਰਾਂ ਦੀ ਕੀ ਨੀਤ ਹੈ, ਇਹਨਾਂ ਨਾਲ ਜੁੜੇ ਹੋਏ ਜਿਹੜੇ ਸੰਬੰਧਿਤ ਮਹਿਕਮੇ ਨੇ, ਅਧਿਕਾਰੀ ਨੇ, ਉਹਨਾਂ ਦੀ ਕੀ ਨੀਤ ਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪਹੁੰਚੀਆਂ ਸੰਗਤਾਂ ਦੇ ਵਾਸਤੇ ਪਾਣੀ ਦੀ ਸਬੀਲ ਆ ਜਿਹੜੀ ਉਹ ਲੱਗੀ ਆ, ਪਾਣੀ ਆ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਪ੍ਰਬੰਧਕ ਨੇ ਜਿਹੜੇ ਦੱਸ ਰਹੇ ਨੇ ਕਿ ਇੱਥੋਂ ਦੀ ਜਿਹੜੀ ਕਮੇਟੀ ਹੈ, ਇੱਥੋਂ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਪਾਣੀ ਹੀ ਬੰਦ ਕਰ ਦਿੱਤਾ ਗਿਆ। ਬਾਬਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ ਜੀ, ਮੈਂ ਸਾਰੀ ਸੰਗਤ ਨੂੰ, ਜਿੰਨੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਸਦੀ ਏ, ਸਾਰੀ ਨੂੰ ਕਹਿਣਾ ਚਾਹੁੰਦਾ ਵਾਂ, ਅਸੀਂ ਵਾਰ-ਵਾਰ ਵਿਲਕ ਰਹੇ ਹਾਂ ਵੀ ਸਾਡਾ ਇਹ ਜਿਹੜਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਦਾ ਲੱਗਾ ਇਹ ਫਤਿਹ ਹੋਵੇ। ਇਹ ਫਤਿਹ ਤਾਂ ਹੋਣਾ ਜਿਵੇਂ ਆਪਾਂ ਸਾਰੇ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਸਭਾ ਆਪਣੀ ਕਰਨ ਵਾਸਤੇ, ਬੱਚਿਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ। ਇਹ ਵੀ ਗੁਰੂ ਦਾ ਸਿੱਖ, ਗੁਰੂ ਦਾ ਬੱਚਾ ਹੈ।
ਇਹ ਵੀ ਕੁਰਬਾਨੀ ਕਰ ਰਿਹਾ ਹੈ। ਇਹਦੀ ਕੁਰਬਾਨੀ ਨੂੰ ਵੇਖਦਿਆਂ ਹੋਇਆਂ ਇੱਥੇ ਸੰਗਤਾਂ ਦਾ ਹੜ੍ਹ ਆਉਣਾ ਚਾਹੀਦਾ। ਪਹਿਲਾਂ ਤਾਂ ਮੈਂ ਇਹ ਬੇਨਤੀ ਕਰਾਂਗਾ। ਫਿਰ ਤੁਸੀਂ ਇਹ ਵੇਖੋ ਵੀ ਅਸੀਂ ਛਬੀਲ ਲਾਈ ਏ, ਸਵੇਰੇ ਕਹਿ ਕੇ ਮੋਟਰ ਚਲਵਾਈ ਏ ਪਹਿਲੋਂ, ਹੁਣ ਉਹਨਾਂ ਨੇ ਪਾਣੀ ਬੰਦ ਕਰ ਛੱਡਿਆ ਸਾਡਾ।
ਕਿਹਨੇ ਕਰਤਾ ਜੀ ਪਾਣੀ ਬੰਦ?
ਇਹ ਕਮੇਟੀ ਨੇ ਜੀ। ਅਸੀਂ ਫੋਨ ਵੀ ਕਰਨੇ ਆ ਪਏ, ਅੱਗੋਂ ਕਹਿੰਦੇ ਨੇ ਵੀ ਸਾਡੇ ਤੋਂ ਨਹੀਂ ਵਾਰ-ਵਾਰ ਮੋਟਰ ਚੱਲਦੀ। ਇੰਨੀ ਸੰਗਤ ਵੇਖੋ ਇੱਥੇ ਪਹੁੰਚੀ ਏ। bhagwant mann ਜਿਹੜਾ ਬੜੀਆਂ ਗੱਲਾਂ ਮਾਰਦਾ ਪਿਆ, ਮੋਦੀ ਕੀ ਕਰਦਾ, ਫਲਾਣਾ ਕੀ ਕਰਦਾ, ਦੂਜਾ ਕੀ ਕਰਦਾ, ਤੀਜਾ ਕੀ ਕਰਦਾ, ਆਪ ਕੀ ਕਰਦਾ ਪਿਆ? ਅੱਜ ਇਹ ਉਹਨਾਂ ਦੇ ਕੋਲ ਖਬਰ ਨਹੀਂ ਗਈ ਵੀ ਇੱਥੇ ਸੰਗਤ ਇੰਨੀ ਇਕੱਠੀ ਹੋ ਰਹੀ ਏ ਤੇ ਉਹਨਾਂ ਦੀ ਗਰਮੀ ਦਾ ਮੌਸਮ ਹੈ ਤੇ ਉਹਨਾਂ ਦੇ ਵਾਸਤੇ ਪਾਣੀ ਦਾ ਪ੍ਰਬੰਧ।
ਇਹ ਤਾਂ ਜੀ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਹੀ ਲੱਗਦਾ ਜੀ ਫਿਰ ਕੀਤਾ ਗਿਆ।
ਸਾਜ਼ਿਸ਼ ਦੇ ਤਹਿਤ ਹੀ ਲੱਗਦਾ ਜੀ। ਵੇਖੋ, ਬੜੀ ਵੱਡੀ ਸਾਜ਼ਿਸ਼ ਹੈ। ਸਾਨੂੰ ਸ਼ੁਰੂ ਤੋਂ ਹੀ ਇਹਨਾਂ ਕੰਮਾਂ ਤੋਂ, ਜਿਹੜੇ ਕੌਮ ਦੇ ਜਿਹੜੇ ਕੰਮ ਨੇ, ਇਹ ਸਰਕਾਰਾਂ ਡੱਕਦੀਆਂ ਆਈਆਂ, ਤਾਂ ਹੀ ਸਾਡੇ ਯੋਧਿਆਂ ਦੀਆਂ ਕੁਰਬਾਨੀਆਂ ਹੁੰਦੀਆਂ ਰਹੀਆਂ ਨੇ। ਅਸੀਂ ਨਾ ਕੱਲ੍ਹ ਹਾਰੇ ਸਾਂ, ਨਾ ਅੱਜ ਹਾਰਾਂਗੇ। ਜਦੋਂ ਸਿੰਘ ਕੋਈ ਸਿਦਕ ਦੇ ਉੱਤੇ ਤੁਲ ਜਾਂਦਾ, ਸੰਗਤ ਸਿਦਕ ਤੇ ਤੁਲ ਜਾਂਦੀ ਏ, ਫਿਰ ਵੱਡੇ ਵੱਡੇ ਜ਼ਾਬਰ ਵਰਗੇ, ਬਾਬਰ ਵਰਗੇ ਜਿਹੜੇ ਨੇ ਉਹ ਵੀ ਝੁਕ ਜਾਂਦੇ ਨੇ ਗੁਰੂ ਘਰ ਦੇ ਅੱਗੇ। ਸੋ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਬੜੀ ਸ਼ਰਮ ਦੀ ਗੱਲ ਏ ਭਗਵੰਤ ਮਾਨ ਸਰਕਾਰ ਵਾਸਤੇ।
ਨਹੀਂ, ਕਹਿੰਦੇ ਕੀ ਨੇ ਜੀ ਅਧਿਕਾਰੀ?
ਇਹ ਅਧਿਕਾਰੀਆਂ ਨੂੰ ਕਹਿਣ ਦੇ ਆ ਵੀ ਇੱਥੇ ਪਾਣੀ ਚਲਾਓ, ਸਾਨੂੰ ਲੋੜ ਹੈ। ਅਸੀਂ ਢੋਲ ਵੀ ਲਿਆਂਦੇ ਨੇ ਚੁੱਕ ਕੇ ਵੀ ਅਸੀਂ ਭਰ ਕੇ ਰੱਖ ਲੈਂਦੇ ਆ, ਪਰ ਪਾਣੀ ਬੰਦ ਕਰ ਛੱਡਿਆ। ਵੇਖੋ ਹੁਣ ਦਿੱਕਤ ਕਿੰਨੀ ਹੈ ਸਾਨੂੰ, ਨਾ ਉਹ ਪੀਣ ਵਾਲਾ ਮਿੱਠਾ ਪਾਣੀ ਹੋਣ ਡਿਆ, ਨਾ ਉਸ ਤਰ੍ਹਾਂ।
ਅੱਜ ਇਹ ਸੰਗਤ ਪਹੁੰਚੀ, ਅੱਜ ਇਹ ਇਕੱਠ ਹੋਏ ਨੇ, ਅੱਜ ਇਹ ਕਮੇਟੀ ਆਪਣੀਆਂ ਚਾਲਾਂ ਚੱਲਣ ਲੱਗੀ।
ਅੱਜ ਇਹ ਕਮੇਟੀਆਂ ਚਾਲਾਂ ਚੱਲਣ ਲੱਗ ਗਈਆਂ ਨੇ। ਇਹ ਸਾਡੀ ਕੌਮ ਨੂੰ ਜਾਗਣਾ ਚਾਹੀਦਾ। ਮੈਂ ਤੇ ਇਹ ਗੱਲ ਕਰਾਂ,
ਇੱਥੇ ਜੀ ਪ੍ਰਸ਼ਾਸਨ ਪਹੁੰਚਿਆ, ਸੀਆਈਡੀ ਵਾਲੇ ਪਹੁੰਚੇ ਨੇ, ਉਹਨਾਂ ਦੇ ਧਿਆਨ 'ਚ ਇਹ ਨਹੀਂ ਆ ਰਿਹਾ ਕਿ ਇੱਥੇ ਕੀ ਹੋ ਰਿਹਾ, ਪਾਣੀ ਬੰਦ ਕਰ ਦਿੱਤਾ ਗਿਆ। ਹੋਰ ਤਾਂ ਬੜੀਆਂ ਬਿੜਕਾਂ ਲਾਉਂਦੇ ਨੇ।
ਮੈਂ ਤੁਹਾਨੂੰ ਕਹਾਂਗਾ ਵੀ ਮੈਨੂੰ ਜੋ ਮਰਜ਼ੀ ਆਖਣ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪ੍ਰਸ਼ਾਸਨ ਦੀ ਬੜੀ ਵੱਡੀ ਨਾਕਾਮੀ ਹੈ ਸਾਡੇ ਸਮਾਣੇ ਦਾ ਪ੍ਰਸ਼ਾਸਨ ਹੈ ਜਿਹੜਾ। ਵੇਖੋ, ਸਾਡੀ ਪੁਲਿਸ ਦੇ ਵਿੱਚ ਸਿੱਖ ਬੰਦੇ ਵੀ ਨੇ, ਜਿਨ੍ਹਾਂ ਦੇ ਵਾਸਤੇ ਗੁਰੂ ਓਨਾ ਹੀ ਹਾਜ਼ਰ ਨਾਜ਼ਰ ਹੈ ਜਿੰਨਾ ਮੇਰੇ ਵਾਸਤੇ ਹੈ। ਉਹਨਾਂ ਨੂੰ ਇਹ ਕੰਮ ਸਾਰੇ ਛੱਡ ਕੇ ਅੱਜ ਸੰਗਤ ਦਾ ਸਤਿਕਾਰ ਕਰਨਾ ਚਾਹੀਦਾ ਸੀ, ਸੰਗਤ ਦੀ ਸੇਵਾ ਦੇ ਵਿੱਚ ਆਪਣੇ ਵੱਲੋਂ ਵੱਧ ਤੋਂ ਵੱਧ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਪਰ ਸੜਕਾਂ ਦੇ ਉੱਤੇ ਇਹਨਾਂ ਨੂੰ ਫਿਕਰ ਲੱਗਾ ਵੀ ਇੰਨਾ ਜਾਮ ਲੱਗ ਗਿਆ ਤੇ ਇਹਨੂੰ ਤੋਰਾਂਗੇ ਕਿਵੇਂ, ਕੀ ਬਣ ਗਿਆ। ਇਹ ਤੇ ਗੁਰੂ ਦਾ ਇਹ ਖੇਡ ਏ, ਗੁਰੂ ਦੀ ਜਿਹੜੀ ਚੱਲ ਰਹੀ ਏ, ਇੱਥੇ ਗੁਰੂ ਆਪ ਹਾਜ਼ਰ ਨਾਜ਼ਰ ਵਰਤ ਰਿਹਾ ਹੈ। ਵੇਖੋ, ਬਾਬਾ ਗੁਰਜੀਤ ਸਿੰਘ ਜੀ 400 ਫੁੱਟ ਟਾਵਰ ਤੇ ਉੱਚੇ ਤੇ ਚੜ੍ਹੇ ਨੇ, 1 ਕੁਇੰਟਲ ਤੇ 20 ਕਿਲੋ ਵਜਨ ਏ ਉਹਨਾਂ ਦਾ। ਗੁਰੂ ਆਪਣੀ ਸ਼ਕਤੀ ਦੇ ਨਾਲ ਉਹਨਾਂ ਨੂੰ ਲੈ ਗਿਆ ਐਡੀ ਉਚਾਈ ਤੇ। ਤੇ ਸਾਡੀ ਸਿੱਖੀ ਦਾ ਨਿਸ਼ਾਨ ਜਿਹੜਾ ਅੱਜ ਅਸਮਾਨ ਦੇ ਵਿੱਚ ਝੂਲਦਾ ਪਿਆ ਤੇ ਗੁਰਸਿੱਖਾਂ ਦੀ ਇਹੋ ਨਿਸ਼ਾਨੀ, ਗੁਰਸਿੱਖਾਂ ਦੀ ਨਿਸ਼ਾਨੀ ਹੋਈ ਇਹ ਵੇ, ਕੁਰਬਾਨੀਆਂ ਕਰਦੇ ਨੇ ਆਪਣੀ ਕੌਮ ਵਾਸਤੇ। ਸਾਰੀ ਕੌਮ ਇੱਕ ਵਾਰੀ ਹੱਲਾ ਮਾਰਦੇ, ਜਿਵੇਂ ਅੱਜ ਮੈਂ ਕਹਿੰਦਾ ਵੱਡਾ ਇਕੱਠ ਹੋਇਆ, ਉਵੇਂ ਸਾਡੀ ਸਾਰੀ ਕੌਮ ਇੱਥੇ ਹੱਲਾ ਮਾਰੇ। ਭਗਵੰਤ ਮਾਨ ਆਪ ਨਕੀਰਾਂ ਕੱਢਦਾ ਹੈ।
ਪਾਣੀ ਦੀ ਗੱਲ ਕਰੀ, ਪਾਣੀ ਤੇ ਹੁਣ ਪਾਣੀ ਹੈਗਾ ਤੁਹਾਡੇ ਕੋਲ?
ਸਾਡੇ ਕੋਲ ਪਾਣੀ ਨਹੀਂ ਹੈਗਾ ਜੀ। ਜਿਹੜੇ ਰੈਬਰ ਮੰਗਾਏ ਸਨ ਉਹ ਅਸੀਂ ਪਾ ਲਏ ਨੇ, ਟੱਪ ਭਰ ਲਿਆ। ਹੁਣ ਪਾਣੀ ਦਾ ਬੜਾ ਔਖਾ ਹੈ, ਮੁੱਲ ਪਾਣੀ ਲਿਆ ਰਹੇ ਹਾਂ।
ਜੀ ਹਾਂਜੀ ਬਾਬਾ ਜੀ,
ਹਾਂ।
ਕਹਿ ਦੋ ਕਿ ਰੈਬਰ ਪਾਤਾ, ਸਾਰੇ ਵਿਹਲੇ ਕਰਤੇ ਰੈਬਰ, ਸਾਨੂੰ ਪਾਣੀ ਨਹੀਂ ਮਿਲ ਰਿਹਾ।
ਜੀ। ਸੋ ਪਾਣੀ ਦੀ ਬੜੀ ਦਿੱਕਤ ਆ ਜੀ ਇੱਥੇ, ਜਿਹੜੀ ਕਮੇਟੀ ਆ ਉਹ ਪਾਣੀ ਬੰਦ ਕਰ ਦਿੱਤਾ ਗਿਆ ਉਹਨਾਂ ਵੱਲੋਂ। ਸੋ ਵੱਡੇ ਸਵਾਲ ਨੇ, ਉਹਨਾਂ ਦਾ ਨੰਬਰ ਦਿਓ ਜੀ।
ਸੋ ਇਸ ਸੰਬੰਧ ਵਿੱਚ ਜੋ ਟੈਂਕੀ ਤੇ ਮੁਲਾਜ਼ਮ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕੀ ਕਹਿੰਦੇ ਨੇ। ਇੱਧਰ ਨੂੰ ਆ ਜੀ। ਸੋ ਉਹਨਾਂ ਨਾਲ ਗੱਲ ਕਰਦੇ ਆ। ਫਿਲਹਾਲ ਉਹ ਫੋਨ ਨਹੀਂ ਚੱਕ ਰਹੇ ਜੀ। ਇੱਥੇ ਪਾਣੀ ਖਤਮ ਆ, ਤੁਸੀਂ ਦੇਖ ਲਓ ਪਾਣੀ ਦੇ ਕੀ ਹਾਲਾਤ ਨੇ। ਕਮੇਟੀ ਵੱਲੋਂ ਪਾਣੀ ਆ ਜਿਹੜਾ ਉਹ ਰੋਕ ਦਿੱਤਾ ਗਿਆ, ਬਿਲਕੁਲ ਡਰੰਮ ਖਾਲੀ ਨੇ, ਪਾਣੀ ਦੇ ਬੁਰੇ ਹਾਲ ਨੇ ਜੀ। ਹੈਗਾ ਜੀ ਪਾਣੀ?
ਬਿਲਕੁਲ ਪਾਣੀ ਨਹੀਂ ਆ ਰਿਹਾ ਸਵੇਰ ਦਾ, ਇਹਨਾਂ ਨੇ ਪਤਾ ਨਹੀਂ ਜਾਣ ਕੇ ਬੰਦ ਕੀਤੀ ਹੈ, ਸਵੇਰ ਦਾ ਹੀ ਪਾਣੀ ਨਹੀਂ ਆਉਣ ਡਿਆ ਜੀ।
ਛੱਡੋ ਪਾਣੀ।
ਦੁਖੀ ਆ।
ਦੋ ਦਿਨਾਂ ਦੀ ਇਸ ਨੂੰ ਫੋਨ ਅਸੀਂ ਆਪ ਕਰਾਇਆ ਵੀ ਮਤਲਬ ਪਾਣੀ ਛੱਡੋ, ਆਂਹਦੇ ਆਏਗਾ ਬਾਬਾ ਜੀ, ਆਏਗਾ ਪਾਣੀ। ਹੁਣ ਪਤਾ ਫਿਰ ਮੈਨੂੰ ਪਤਾ
ਸੋ ਪਾਣੀ ਦੀਆਂ ਬੜੀਆਂ ਦਿੱਕਤਾਂ ਨੇ, ਸੰਗਤਾਂ ਦੇ ਇਕੱਠ ਹੋਏ ਪਏ ਨੇ ਇੱਥੇ। ਕਮੇਟੀ ਵੱਲੋਂ ਪਾਣੀ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਏ। ਸੋ ਕਮੇਟੀ ਦੇ ਅਧਿਕਾਰੀ ਨੇ ਜਿਹੜੇ ਉਹ ਫੋਨ ਨਹੀਂ ਚੱਕ ਰਹੇ। ਸੋ ਸੰਗਤਾਂ ਦੂਰੋਂ ਨੇੜੋਂ ਪਹੁੰਚੀਆਂ ਨੇ। ਸੋ
ਬਾਬਾ ਜੀ, ਤੇ 4 ਮਹੀਨੇ ਹੋਏ ਲੈ ਬੋਰ ਬੈਠਾ ਪਿਆ, ਆਂਹਦੇ ਅੱਜ ਟੈਂਡਰ ਹੋਣਾ, ਟੈਂਡਰ ਹੋਣਾ, ਵੀ ਫਿਰ ਹੋ ਗਿਆ, ਹੋ ਗਿਆ ਜੀ, ਅਜੇ ਤੱਕ ਬੋਰ ਨਹੀਂ ਹੋਇਆ।
ਹਾਂ, ਇਹ ਜਾਣਬੁੱਝ ਕੇ ਕਰ ਰਹੇ ਨੇ ਜੀ।
ਤੇ ਇਸ ਅਸੀਂ ਪਹਿਲਾਂ ਦੋ ਬੋਰ ਮੋਟਰ ਸਿੱਧਾ ਦੀ ਦਾ ਜੀ, ਕਹਿਣ ਦੀ ਲੋੜ ਹੀ ਨਹੀਂ।
ਹਾਂ,
4 ਮਹੀਨੇ ਬੋਰ ਬੈਠਾ ਹੋਵੇ ਕਿਸੇ ਘਰ 'ਚ ਜਾਂ ਬੈਠਾ ਹੋਵੇ ਤਾਂ ਸਕਦਾ ਇਸ ਕਮੇਟੀ ਕੀ ਕਰਦੀ ਆ? ਇਸ ਤੱਕ ਅਸੀਂ ਕਿਹਾ ਵੀ ਮੈਂ ਬੋਰ ਬੈਠਾ, ਬਾਬਾ ਜੀ ਬਣ ਜਾਣਾ ਬੋਰ, ਟੈਂਡਰ ਹੋਣਾ ਜੀ, ਟੈਂਡਰ ਹੋ ਗਿਆ, ਟੈਂਡਰ ਹੋ ਗਿਆ, 2 ਮਹੀਨੇ ਹੋ ਗਏ ਟੈਂਡਰ ਹੋ ਗਿਆ, ਮੁੜ ਕੇ ਫੇਰ ਟੈਂਡਰ, ਕੋਈ ਗੱਲ ਨਹੀਂ।
ਹੂੰ ਹੂੰ ਜੀ।
ਤੇ ਆ ਹੁਣ ਪਾਣੀ ਸਵੇਰੇ ਬੇਨਤੀ ਕੀਤੀ ਵੀ ਅੱਜ ਪ੍ਰੋਗਰਾਮ ਹੈ, ਆਂਹਦੇ ਬਾਬਾ ਜੀ ਜ਼ਰੂਰ ਪਾਣੀ ਆਏਗਾ, ਭੇਜਾਂਗੇ।
ਹੂੰ
ਤੇ ਪਾਣੀ ਫਿਰ ਮੈਨੂੰ ਪਤਾ ਲੱਗਾ ਪਾਣੀ ਬੰਦ ਹੋਣਾ ਆਇਆ ਮੈਂ। ਤੇ ਦੱਸੋ ਇਹਨਾਂ ਦਾ ਕੀ ਨੀਤੀ ਇਹਨਾਂ ਦੀ?
ਹੂੰ ਸੋ ਵੱਡੇ ਸਵਾਲ ਨੇ, ਅਧਿਕਾਰੀ ਫੋਨ ਨਹੀਂ ਚੱਕ ਰਹੇ।
ਸੋ ਅਸੀਂ
ਅਸੀਂ ਇਹ ਖਬਰ ਚਲਾਉਣ ਲੱਗੇ ਹਾਂ, ਜੇ ਉਹਨਾਂ ਨੂੰ ਕੋਈ ਲੱਗਦਾ ਆਪਣਾ ਪੱਖ ਦੇਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਧੰਨਵਾਦ ਜੀ। ਭਾਜੀ ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ, punjabi lok channel ਤੋਂ। ਕਾਲ ਰਿਕਾਰਡ ਹੋ ਰਹੀ ਹੈ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਭਾਜੀ ਇੱਥੇ ਟਾਵਰ ਮੋਰਚੇ ਤੇ ਫੰਕਸ਼ਨ ਸੀਗਾ ਤੇ ਕਮੇਟੀ ਵਾਲੇ ਕਹਿ ਰਹੇ ਨੇ ਇੱਥੇ ਜਿੰਨੇ ਵੀ ਸੇਵਾਦਾਰ ਨੇ ਵੱਡਾ ਇਕੱਠ ਆ ਬਈ ਕਮੇਟੀ ਵੱਲੋਂ ਪਾਣੀ ਬੰਦ ਕਰ ਦਿੱਤਾ ਗਿਆ। ਕਿਹਾ ਜਾ ਰਿਹਾ ਏ ਕਿ ਅਸੀਂ ਬਾਰ-ਬਾਰ ਮੋਟਰ ਨਹੀਂ ਚਲਾ ਸਕਦੇ। ਭਾਜੀ ਇੱਥੇ ਵੱਡੇ ਇਕੱਠ ਨੇ, ਲੋਕ ਪਾਣੀ ਕੰਨਿਓ ਮਰ ਰਹੇ ਨੇ।
ਬਾਰ ਬਾਰ ਨਹੀਂ, ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਬਾਰ ਬਾਰ ਮੋਟਰ ਚਲਾ ਸਕਦੇ ਜੀ?
ਇਹੀ ਇੱਥੇ ਜਿਹੜੇ ਸੇਵਾਦਾਰ ਪਾਣੀ ਦੀ ਸੇਵਾ ਕਰ ਰਹੇ ਨੇ ਉਹ ਕਹਿ ਰਹੇ ਨੇ ਜੀ।
ਸਰ ਮੈਂ 10 ਮਿੰਟ ਨਾ ਵਾਲ ਖੋਲਿਆ ਕੜਾਮਾ ਪੱਤੀ।
ਨਹੀਂ ਜੀ, ਪਾਣੀ ਦੀ ਬੜੀ ਦਿੱਕਤ ਆ ਜੀ। ਕੀ ਕਾਰਨ ਕੀ ਆ, ਮੋਟਰ ਕਿਉਂ ਨਹੀਂ, ਪਾਣੀ ਕਿਉਂ ਨਹੀਂ ਆ ਰਿਹਾ ਜੀ?
5 ਮਿੰਟ ਉਹ ਖੋਲਿਆ ਹੈ ਸਰ, 5 ਮਿੰਟ ਬਾਅਦ 5 ਮਿੰਟ ਤੱਕ ਵਾਲ ਖੋਲਿਆ ਹੈ ਕੜਾਮਾ ਪੱਤੀ। ਜੇ ਮੋਟਰ ਚਲਾਵਾਂਗੇ ਨਾ ਸਾਰਾ ਵਾਲ ਪਾਣੀ ਕੜਾਮਾ ਪੱਤੀ ਇਕੱਠਾ ਹੋ ਜਾਊਗਾ ਜੀ ਗਲੀਆਂ 'ਚ।
ਇਹ ਪਤਾ ਨਹੀਂ ਕੀ ਹੈ ਜੀ, ਉਰੇ ਵੱਡੇ ਇਕੱਠ ਹੋਏ ਵੇ ਨੇ, ਇੱਥੇ ਪਾਣੀ ਨਹੀਂ ਮਿਲ ਰਿਹਾ ਜੀ, ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ। ਇਹ ਅਸੀਂ ਖਬਰ ਤੁਹਾਡੀ ਨਸ਼ਰ ਕਰਨੀ ਹੈ, ਚਲਾਉਣੀ ਹੈ, ਇਹਦੇ ਤੇ ਤੁਸੀਂ ਆਪਣਾ ਸਪਸ਼ਟੀਕਰਨ ਦੇ ਦਿਓ ਜੀ।
ਬਸ ਸਰ 5 ਮਿੰਟ 'ਚ ਮੋਟਰ ਚੱਲਦੀ ਹੈ ਸਰ ਇਹਨਾਂ ਕੋਲ। ਮੈਂ ਕਿਹਾ ਤਾਂ 5 ਮਿੰਟ ਦਾ ਚਲਵਾ ਰਿਹਾ ਜੀ।
ਚਲਵਾ ਦਿਓ ਜੀ, ਜੇ ਫਿਰ ਬਹੁਤ ਦਿੱਕਤਾਂ ਨੇ ਜੀ, ਪਾਣੀ ਨਹੀਂ ਹੈਗਾ, ਲੋਕ ਪਾਣੀ ਕੰਨੀ ਇੱਥੇ ਪ੍ਰਸ਼ਾਦੇ ਦਾ ਤਾਂ ਹੈਗਾ ਇਹ ਸਿਸਟਮ, ਪਰ ਪਾਣੀ ਨਹੀਂ ਹੈਗਾ ਜੀ।
ਸਰ 5 ਮਿੰਟ ਰੁਕੋ, ਮੈਂ ਕਹਿੰਦਾ ਵਾਲ ਖੋਲਿਆ ਹੋਇਆ ਉਹਨਾਂ ਨੇ ਵੱਡਾ।
ਉਹ ਸਾਰੀ ਗੱਲ ਕਮੇਟੀ ਤੇ ਆ ਰਹੀ ਹੈ।
ਮੇਰੀ ਗੱਲ ਵੀ ਸੁਣੋ ਸਰ ਤੁਸੀਂ ਜੀ।
ਹਾਂਜੀ।
ਵਾਲ ਖੋਲਿਆ ਹੈ, ਬਸ 5 ਮਿੰਟ 'ਚ ਵਾਲ ਕੱਸ ਦੇਣਾ, ਉਸ ਤੋਂ ਬਾਅਦ ਮੋਟਰ ਚੱਲ ਜਾਏਗੀ ਜੀ।